ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਵੀਡੀਓ ਦੇ ਵਿੱਚ। ਤੇ ਅੱਜ ਅਸੀਂ ਜਾ ਰਹੇ ਹਾਂ ਮਾਤਾ ਨੈਣਾ ਦੇਵੀ ਦੇ ਦਰਸ਼ਨ ਕਰਨ ਤੇ ਆਪਾਂ ਪਹੁੰਚ ਗਏ ਜਿਹੜੇ ਨੈਣਾ ਦੇਵੀ ਜਿਹੜਾ ਕੌਲਾਂ ਵਾਲਾ ਟੋਭਾ ਬਾਰਡਰ ਤੇ, ਉੱਥੇ ਪਹੁੰਚ ਚੁੱਕੇ ਹਾਂ। ਤੇ ਬਣੇ ਰਹੋ ਜੀ ਵੀਡੀਓ ਦੇ ਐਂਡ ਤੱਕ, ਤੁਹਾਨੂੰ ਐਂਡ 'ਚ ਮਾਤਾ ਨੈਣਾ ਦੇਵੀ ਜੀ ਦੇ ਜਿਹੜਾ ਦਰਬਾਰ ਸਾਹਿਬ ਆ, ਮੰਦਿਰ ਆ, ਉਹਦੇ ਵੀ ਦਰਸ਼ਨ ਕਰਵਾਵਾਂਗੇ। ਤੇ ਲਓ ਜੀ, ਹੁਣ ਇੱਥੋਂ ਆਪਾਂ ਚਾਲੇ ਪਾਤੇ ਉੱਪਰ ਨੂੰ, ਜਿਹੜੀ ਚੜ੍ਹਾਈ ਆਪਾਂ ਸ਼ੁਰੂ ਕਰਤੀ ਕੌਲਾਂ ਵਾਲੇ ਟੋਭੇ ਕੋਲੇ ਆ ਜਿਹੜੇ ਆਪਾਂ ਪਹੁੰਚਣ ਵਾਲੇ ਆ, ਤੇ ਉੱਥੋਂ ਆਪਾਂ ਚੜ੍ਹਾਈ ਆ ਜਿਹੜੀ ਉਹ ਉੱਪਰ ਨੂੰ ਸ਼ੁਰੂ ਕਰਤੀ। ਤੇ ਐਂਡ 'ਤੇ ਬਣੇ ਰਹੋ ਜੀ, ਆਪਾਂ ਤੁਹਾਨੂੰ ਜਿਹੜੇ ਮਾਤਾ ਨੈਣਾ ਦੇਵੀ ਜੀ ਦਾ ਮੰਦਿਰ ਹੈ ਉਹਦੇ ਦਰਸ਼ਨ ਕਰਵਾਵਾਂਗੇ ਤੇ ਤੁਹਾਨੂੰ ਰਾਸਤਾ ਵੀ ਦਿਖਾਉਣੇ ਆ ਅੱਜ। ਤੇ ਮੈਂ ਇੱਥੇ ਬਹੁਤ ਵਾਰੀ ਆਇਆ ਹੋਣਾ, ਮੇਰੇ ਖਿਆਲ 'ਚ ਜਿਹੜੇ ਵੀਡੀਓ ਦੇਖ ਰਹੇ ਨੇ ਉਹ ਵੀ ਇੱਥੇ ਕਾਫੀ ਵਾਰ ਆਏ ਹੋਣਗੇ, ਤੇ ਕਈ ਸੱਜਣ ਮਿੱਤਰ ਆ ਜਿਹੜੇ ਉਹ ਨਹੀਂ ਆਏ ਹੋਏ ਹੋਣੇ, ਤਾਂ ਉਹ ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੋਂ ਮਾਤਾ ਰਾਣੀ ਮਾਤਾ ਨੈਣਾ ਦੇਵੀ ਜੀ ਦੇ ਜਿਹੜੇ ਤੁਹਾਨੂੰ ਮੰਦਿਰਾਂ ਦੇ ਦਰਸ਼ਨ ਕਰਵਾਵਾਂਗੇ। ਤੇ ਜੇ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਨਾ ਤੇ ਜ਼ਰੂਰ ਕਮੈਂਟਾਂ ਦੇ ਵਿੱਚ ਲਿਖਣਾ ਜੈ ਮਾਤਾ ਦੀ। ਤੇ ਮੇਰੇ ਵਰਗੇ ਹੋਰ ਵੀ ਭਗਤ ਪਿਆਰੇ ਜਿਹੜੇ ਮਾਤਾ ਰਾਣੀ ਨੂੰ ਬਹੁਤ ਮੰਨਦੇ ਹੋਣੇ ਆ, ਮੈਂ ਵੀ ਮੰਨਦਾ ਹਾਂ ਮਾਤਾ ਰਾਣੀ ਨੂੰ, ਮੈਂ ਵੀ ਇੱਥੇ ਕਈ ਵਾਰ ਜਿਹੜੇ ਆਉਂਦਾ ਜਾਂਦਾ ਰਹਿੰਦਾ ਹਾਂ। ਤੇ ਪਹਾੜੀ ਏਰੀਆ ਹੈਗਾ ਤੇ ਜਿਹੜੇ ਸੱਪਾਂ ਵਾਂਗੂ ਜਿਹੜੇ ਸੜਕ ਮਿਲਦੀ ਆ, ਤੇ ਇੱਥੋਂ ਮਤਲਬ ਜਿਹੜੀ ਡਰਾਈਵਰੀ ਆਪਾਂ ਨੂੰ ਪੂਰੀ ਧਿਆਨ ਨਾਲ ਕਰਨੀ ਚਾਹੀਦੀ ਹੈ, ਚਾਹੇ ਆਪਾਂ ਮੋਟਰਸਾਈਕਲ 'ਤੇ ਆਉਂਦੇ ਹਾਂ ਚਾਹੇ ਗੱਡੀ 'ਤੇ ਆਉਂਦੇ ਹਾਂ। ਤੇ ਜਿੰਨੇ ਵੀ ਇੱਥੇ ਮਤਲਬ ਧਿਆਨ ਨਾਲ ਜਿਹੜੀ ਪੂਰੀ ਫੁੱਲ ਡਰਾਈਵਰੀ ਹੈ ਜਿਹੜੀ ਉਹ ਧਿਆਨ ਨਾਲ ਕਰਨੀ ਚਾਹੀਦੀ ਆ। ਆਹ ਦਰਖਤ ਦੇਖੋ, ਹਿਮਾਚਲ ਵਾਲੇ ਦਰਖਤਾਂ ਨੂੰ ਬਹੁਤ ਪਿਆਰ ਕਰਦੇ ਨੇ ਤੇ ਸੜਕ ਆ ਜਿਹੜੀ ਉਹ ਸਾਈਡਾਂ ਤੋਂ ਕੱਢਤੀ ਪਰ ਦਰਖਤ ਨਹੀਂ ਵੱਢਿਆ। ਤੇ ਜਿੰਨੇ ਵੀ ਹਿਮਾਚਲ 'ਚ ਹਿਮਾਚਲ ਸਰਕਾਰ ਨੂੰ ਦੀ ਗੱਲ ਕਰ ਸਕਦੇ ਹਾਂ ਜਾਂ ਹਿਮਾਚਲ ਦੇ ਲੋਕਾਂ ਦੀ ਗੱਲ ਕਰ ਸਕਦੇ ਹਾਂ ਵੀ ਇੱਧਰ ਆ ਜਿਹੜੇ ਤੁਸੀਂ ਆਪਾਂ ਹਰੇਵਾਈ ਆ ਜਿਹੜੀ ਪਹਾੜ ਦੇ ਨਾਲ ਨਾਲ ਉਹ ਵੀ ਦੇਖ ਰਹੇ ਹਾਂ ਵੀ ਇੱਥੇ ਹੈ ਦਰਖਤਾਂ ਨੂੰ ਬਹੁਤ ਪਿਆਰ ਕਰਦੇ ਨੇ, ਇਸੇ ਕਰਕੇ ਸ਼ਾਇਦ ਜਿਹੜਾ ਹਿਮਾਚਲ ਦਾ ਮੌਸਮ ਆ ਉਹ ਠੰਡਾ ਰਹਿੰਦਾ ਆ। ਤੇ ਜੇ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਨਾ। ਤੇ ਹੋਰ ਵੀ ਜਿੰਨੇ ਵੀ ਜਾਣੇ ਆਏ ਇੱਥੇ ਆਏ ਹੋਏ ਨੇ, ਮਤਲਬ ਕਿੰਨੇ ਵਾਰੀ ਆਏ ਹੋ ਉਹ ਵੀ ਕਮੈਂਟਾਂ ਦੇ ਵਿੱਚ ਦੱਸਣਾ, ਕਿਉਂ ਮੈਂ ਤਾਂ ਕਾਫੀ ਵਾਰੀ ਇੱਥੇ ਆਉਂਦਾ ਹੀ ਰਹਿੰਦਾ ਮਾਤਾ ਜੀ ਦੇ ਦਰਸ਼ਨ ਕਰਨ। ਤੇ ਤੁਹਾਨੂੰ ਵੀ ਦਰਸ਼ਨ ਕਰਵਾਵਾਂਗੇ ਐਂਡ 'ਤੇ ਮੰਦਰ ਦੇ। ਤੇ ਆਪਾਂ ਜਿਹੜੇ ਜਾਵਾਂਗੇ ਜੀ ਅੱਗੇ ਤਾਂ ਦੇਖੋ, ਆਪਾਂ ਜਦੋਂ ਆਉਂਦੇ ਹੁੰਦੇ ਸੀ ਪਹਿਲਾਂ ਤਾਂ ਆਪਾਂ ਅੱਗੇ ਪੌੜੀਆਂ ਚੜ੍ਹਦੇ ਹੁੰਦੇ ਸੀ, ਠੀਕ ਆ। ਜਿਉਂ-ਜਿਉਂ ਹਿਮਾਚਲ ਸਰਕਾਰ ਆ ਜਿਹੜੀ ਜਿਹੜੀ ਡਿਵੈਲਪਮੈਂਟ ਆ ਉਹ ਕਰੀ ਜਾਂਦੀ ਆ, ਠੀਕ ਆ। ਅੱਗੇ ਆਪਾਂ ਪੌੜੀਆਂ ਚੜ੍ਹਦੇ ਲਓ, ਸ਼ੇਰਾਂ ਵਾਲੇ ਗੇਟ 'ਤੇ ਆਪਾਂ ਪਹੁੰਚ ਚੁੱਕੇ ਹਾਂ। ਸ਼ੇਰਾਂ ਵਾਲੇ ਗੇਟ ਤੋਂ ਆਪਾਂ ਥੋੜ੍ਹਾ ਜਿਹਾ ਅੱਗੇ ਜਾ ਕੇ ਅੱਗੇ ਪੌੜੀਆਂ ਚੜ੍ਹਦੇ ਹੁੰਦੇ ਸੀ। ਅਤੇ ਫਿਰ ਇਹਨਾਂ ਨੇ ਇੱਥੇ ਲਿਫਟ ਦਾ ਵੀ ਮਤਲਬ ਲਾਤੀਆਂ ਸੀ, ਕਈ ਸੱਜਣ ਮਿੱਤਰ ਲਿਫਟ ਰਾਹੀਂ ਵੀ ਜਾਂਦੇ ਹੋਣਗੇ, ਪੌੜੀਆਂ ਵੀ ਚੜ੍ਹਦੇ ਹੋਣਗੇ। ਪਰ ਜੀ ਅੱਜ ਆਪਾਂ ਸਿੱਧੀ ਗੁਫਾ ਕੋਲੇ ਜਿਹੜੀ ਚੜ੍ਹਾਈ ਜਾਂਦੀ ਆ, ਮਤਲਬ ਗੱਡੀ ਜਾਣ ਲੱਗ ਗਈ ਗੁਫਾ ਕੋਲੇ, ਅੱਜ ਆਪਾਂ ਉੱਥੇ ਜਾਵਾਂਗੇ। ਇਹ ਵੀਡੀਓ ਜਿਹੜੀ ਉਹ ਤੇਜ਼ ਕਰੀ ਆ, ਇਹ ਨਾ ਸੋਚਿਓ ਵੀ ਗੱਡੀ ਤੇਜ਼ ਆ, ਇਹ ਵੀਡੀਓ ਵੀ ਤੇਜ਼ ਕਰੀ ਆ ਕਿਉਂ। ਤੇ ਆਪਾਂ ਹੁਣ ਸਿੱਧਾ ਜਾਵਾਂਗੇ ਜਿੱਥੇ ਗੁਫਾ ਕੋਲੇ ਜਿਹੜੀ ਗੱਡੀ ਜਾਂਦੀ ਆ, ਹੁਣ ਉੱਥੇ ਜਾਵਾਂਗੇ। ਹਜੇ ਫਿਲਹਾਲ ਲਈ ਸਿੰਗਲ ਰੋਡ ਆ ਉਹ, ਅਤੇ ਹੌਲੀ ਹੌਲੀ ਹੋ ਸਕਦਾ ਉਹ ਵੀ ਡਬਲ ਹੋ ਜੇ। ਸਿੱਧੀ ਜਿੱਥੇ ਲਿਫਟ ਮਤਲਬ ਉੱਪਰ ਜਾਂਦੀ ਹੈ ਗੁਫਾ ਕੋਲੇ, ਉੱਥੇ ਆਪਾਂ ਪਹੁੰਚ। ਲਓ ਜੀ ਸੱਜਣੋ, ਆਪਾਂ ਗੁਫਾ ਦੇ ਕੋਲੇ ਪਹੁੰਚ ਚੁੱਕੇ ਹਾਂ, ਜਿੱਥੇ ਗੁਫਾ ਗਿਆ ਜਾਂ ਜਿੱਥੇ ਲਿਫਟ ਉੱਪਰ ਰੁਕਦੀ ਆ। ਅਤੇ ਹੁਣ ਆਪਾਂ ਇੱਥੋਂ ਗੱਡੀ ਸਾਈਡ 'ਤੇ ਲਾ ਕੇ ਉੱਪਰ ਮੰਦਰ 'ਚ ਚੱਲਦੇ ਹਾਂ, ਤੁਰ ਕੇ ਜਾਵਾਂਗੇ। ਲਓ ਜੀ ਸੱਜਣੋ, ਹੁਣ ਅਸੀਂ ਆਪਾਂ ਮੰਦਰ ਦੇ ਵਿੱਚ ਪਹੁੰਚ ਚੁੱਕੇ, ਅਤੇ ਜ਼ਰੂਰ ਲਿਖਣਾ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ। ਕਰੋ ਜੀ ਦਰਸ਼ਨ ਮਾਤਾ ਨੈਣਾਂ ਦੇਵੀ ਜੀ ਦੇ ਮੰਦਰ ਦੇ। ਅਤੇ ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰਨ ਅਤੇ ਕਮੈਂਟਾਂ 'ਚ ਜ਼ਰੂਰ ਲਿਖਣਾ ਜੈ ਮਾਤਾ ਦੀ ਤੇ ਜੈ ਮਾਤਾ।